ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਵਹਿੜਾਂ ਦਿਖਾਵਾਂਗੇ, ਦੋ ਗੱਬਣਾ ਤੇ ਦੋ ਹੈਗੀਆਂ ਤਾਜ਼ੀਆਂ ਸੂਈਆਂ ਹੋਈਆਂ। ਡਿਟੇਲ ਆਪਾਂ ਵੀਰ ਤੋਂ ਪੁੱਛਦੇ ਹਾਂ, ਅੱਗੇ ਆਓਗੇ ਕਰੀਏ ਗੱਲਬਾਤ। ਚਾਰ ਨਗ ਇਹ ਸੇਲ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਪਿੰਡ ਪੜਾਲ ਦੋਨਾ, ਜ਼ਿਲ੍ਹਾ ਆਪਣਾ kapurthala ਪੈਂਦਾ, ਲਾਪਰੀ ਪਿੰਡ ਨਾਮ ਆ ਮੇਰਾ ਵੀਰੇ।
ਪਿੰਡ ਪੜਾਲ ਦੋਨਾ ਹਨਾ?
ਹਾਂਜੀ।
ਤੇ ਮੋਬਾਈਲ ਨੰਬਰ ਆਪਣਾ ਜੀ?
ਸਤੱਤਰ ਇੱਕ ਸੌ ਤਿੰਨ ਅਠੱਤਰ ਅੱਠ ਸੌ ਸੱਤਰ।
ਸਤੱਤਰ ਇੱਕ ਸੌ ਤਿੰਨ ਅਠੱਤਰ ਅੱਠ ਸੌ ਸੱਤਰ।
ਹਾਂਜੀ।
ਠੀਕ ਹੈ, ਤੇ ਆਪਾਂ ਅੱਜ ਦਿਖਾਵਾਂਗੇ ਚਾਰ ਨਗ ਹਨਾ?
ਹਾਂਜੀ।
ਪਹਿਲਾ ਨੰਬਰ ਜਿਹੜੀ ਵਹਿੜ ਦੇਖੀ ਇਹਨੇ ਤਾਜੀ ਸੂਈ ਵੀ, ਕਿਹੜਾ ਸੂਆ ਤੇ ਕਿੰਨਾ ਦਿਨ ਹੋ ਗਿਆ ਸੂਈ ਨੂੰ?
ਚੌਗੀ ਆ ਜੀ, ਤੀਜਾ ਦਿਨ ਅੱਜ।
ਠੀਕ ਹੈ।
ਦੁੱਧ ਹੋਊਗਾ ਇਹਦੇ ਥੱਲੇ ਬਾਈ ਕਿਲੋ ਕੰਡੇ ਵਾਲਾ।
ਜਮਾ ਹਾਜ਼ਰ ਹੈ ਇਸ ਵਕਤ?
ਹਾਂ ਜੀ।
ਸੂਆ ਦੂਜਾ ਸੂਈ ਹੈ?
ਦੂਜਾ ਨਹੀਂ, ਪਹਿਲਾ ਸੂਈ ਆ, ਚੌਗੀ ਆ।
ਪਹਿਲਾ ਸੂਆ, ਮੂੰਹੋਂ ਚੌਗੀ।
ਕੱਦ ਕਾਠ ਬਹੁਤ ਆ ਵੈੜ ਦਾ, ਦੁੱਧ ਦੇ ਦੂਗੀ ਸਤਾਈ ਅਠਾਈ ਕਿਲੋ।
ਠੀਕ ਹੈ, ਬਾਈ ਲੀਟਰ ਇਸ ਵਕਤ ਹਾਜ਼ਰ ਆ।
ਰੈਡੀ ਆ ਜਿਹੜਾ।
ਬੱਚਾ ਇਹਦੇ ਪਿੱਛੇ ਕੀ ਆ?
ਮੇਲ ਕਾਫ ਆ ਵੀਰੇ ਇਹ 'ਚ।
ਤੇ ਜੇਰ ਵਗੈਰਾ ਡਨ?
ਹਾਂਜੀ, ਵੀਡੀਓ ਆਪਣੇ ਕੋਲ।
ਆਪਣੇ ਘਰੇ ਸੂਈ ਹੈ ਹਨਾ?
ਹਾਂਜੀ ਹਾਂਜੀ।
ਠੀਕ ਹੈ, ਧਾਰਾ ਧੂਰਾ ਇੱਕ ਨੰਬਰ ਆ ਜਮਾ।
ਬਹੁਤ ਪੋਲੀ ਧਾਰ ਆ।
ਸੋ ਵੀਰੋ ਬੱਚੇ ਦੋਨਾਂ ਦੇ ਸਾਹਮਣੇ ਬੰਨੇ ਵੇ ਆ ਤੇ ਪਸਮਾ ਦੇ ਵਿੱਚ ਹੁਣੇ ਪੂਰੀਆਂ ਆਈਆਂ ਵੀ ਆ ਹਨਾ? ਤੇ ਤੋਰਿਓ ਬਾਹਰ ਨੂੰ ਇਹਨੂੰ।
ਹਾਂਜੀ ਹਾਂਜੀ।
ਸੋ ਵੀਰੋ ਬਾਈ ਲੀਟਰ ਦੁੱਧ ਵੀਹ ਲੀਟਰ ਤੋਂ ਬਾਹਰ ਇਸ ਵਕਤ ਹਾਜ਼ਰ ਆ। ਤੀਜਾ ਚੌਥਾ ਦਿਨ ਹੋ ਗਿਆ ਸੂਈ ਨੂੰ। ਬੱਚਾ ਹੈਗਾ ਮੇਲ ਕਾ ਪਿੱਛੇ ਬੱਚਾ ਇਹਦੇ, ਤੁਸੀਂ ਦੇਖ ਸਕਦੇ ਹੋ। ਸੋ ਬਾਕੀ ਕੱਦ ਕਾਠ ਵਗੈਰਾ ਦੇਖੋ ਇਹਦਾ, ਫੇਸ ਕੁਆਲਿਟੀ ਚੰਗੀ ਆ, ਪੂਰੀ ਜਿੰਦ ਜਾਨ ਵਾਲੀ, ਰਾਜੀ ਪਲੀ ਪੁਲੀ ਬਹੁਤ ਜ਼ਿਆਦੇ ਆ। ਸੋ ਦੇਖੋ ਫੇਸ ਕੁਆਲਿਟੀ ਵਗੈਰਾ। ਸੋ ਬਾਈ ਲੀਟਰ ਦੁੱਧ ਦੇ ਥੱਲੇ ਹਾਜ਼ਰ ਆ।
ਉਹ ਬਹੁਤ ਵੱਡੀ ਵੈੜ ਆ, ਚੌਗੀ ਆ।
ਕੱਦ ਕਾਠ, ਸੋ ਕੱਦ ਕਾਠ ਤੇ ਸਾਈਜ਼ ਵਗੈਰਾ ਵੱਛੀ ਦਾ ਪੂਰਾ ਫੁੱਲ ਆ। ਇਹ ਨਹੀਂ ਗੱਲ ਵੀ ਲਿੱਸੀ ਨਾ ਵੀ ਹੈ ਕਿਸੇ ਪਾਸਿਓਂ। ਤੇ ਥਣ ਹਵਾਨਾ ਦੇਖੋ, ਚਾਰੇ ਥਣ ਨਿਖਣਵੇਂ ਸਾਫ ਸੁਥਰੇ, ਤੇ ਚੋਣ ਵਗੈਰਾ ਵੀ ਦੱਸਦਾ ਕਿ ਪੂਰਾ ਚੰਗਾ ਸਾਫ ਸੁਥਰਾ ਬੱਚਾ ਚੱਕੀ ਨੇ, ਪੂਰੇ ਪਸਮਾ ਦੇ ਵਿੱਚ ਆਈ ਵੀ ਹੈ ਹੁਣ ਇਹ। ਤੇ ਭਾਅ ਯਾਰ ਇਹਦਾ ਕੀ ਹੋਊਗਾ?
ਵੀਰੇ ਆਪਣਾ ਲੈਣ ਦੇਣ ਵਾਲਾ ਹੀ ਹੋਊਗਾ, ਕਸਾਈਆਂ ਵਾਲਾ ਫੋਨ ਨਾ ਕਰੇ। ਪਝੱਤਰ ਹਜ਼ਾਰ ਦੀ ਵੱਛੀ ਦੇ ਦੇਵਾਂਗੇ।
ਮਾੜਾ ਮੋਟਾ ਮਾਨਤਾ ਨਾ
ਮਾੜਾ ਮੋਟਾ ਹੀ ਹੋਣਾ, ਮੈਂ ਬਾਲਾ ਕਸਾਈਆਂ ਵਾਲਾ ਫੋਨ ਨਾ ਕਰੇ। ਪਝੱਤਰ ਹਜ਼ਾਰ ਮੈਂ ਤੇ ਜਾਇਜ਼ ਜਿਹਾ ਮੁੱਲ ਰੱਖਿਆ।
ਜਾਇਜ਼ ਕਰੇ, ਮੈਂ ਪਚਾਸੀ ਮੰਗ ਲਿਆ, ਉਹਦਾ ਫਾਇਦਾ ਕੋਈ ਨਹੀਂ ਹਨਾ।
ਵੀਰੇ ਅਠਾਈ ਸਤਾਈ ਲੀਟਰ ਵਾਲੀ ਭੈਣ ਜੋ ਉਹਨਾਂ ਨੂੰ ਪਝੱਤਰ ਹਜ਼ਾਰ ਚ ਮਿਲਦੀ, ਹੋਰ ਕੀ ਚਾਹੀਦਾ।
ਸੋ ਵੀਰੋ ਜਮਾਂ ਜਾਇਜ਼ ਗੱਲ ਆ, ਪਚਾਸੀ ਮੰਗ ਲਈ, ਅੱਸੀ ਮੰਗ ਲਈ।
ਹਾਂ, ਤੁਹਾਨੂੰ ਪਤਾ ਹੀ ਆ ਤੇਜ਼ੀ ਬਹੁਤ ਆ ਪਸ਼ੂਆਂ ਦੀ, ਪਰ ਆਪਣਾ ਸਾਰੀਆਂ ਵੀਡੀਓ 'ਚ ਜਾਇਜ਼ ਹੀ ਮੁੱਲ ਹੁੰਦਾ।
ਠੀਕ ਆ, ਆਪਾਂ ਮੰਨ ਕੇ ਚਲੋ ਖਿੱਚ ਕੇ ਲਿਆਉਂਦੇ ਆ ਪਸ਼ੂ ਲਿਆਉਂਦੇ ਹਨਾ।
ਹਾਂਜੀ, ਆਪਾਂ ਦੋ ਤਿੰਨ ਹਜ਼ਾਰ ਤੇ ਛੱਡ ਦਈਦਾ ਬਸ।
ਠੀਕ ਹੈ, ਅੱਗੇ ਦੂਜੇ ਨੰਬਰ ਆਪਾਂ ਜਿਹੜੀ ਵਹਿੜ ਦੇਖਦੇ ਆ, ਇਹ ਕਿਹੜਾ ਸੂਆ ਸੂਈ ਹੈ ਜੀ?
ਵੀਰੇ ਇਹ ਦੂਜਾ ਸੂਆ ਵਾ, ਦੰਦਾਂ 'ਚ ਹੋਣੀ ਛਿੱਗੀ ਹੋਣੀ ਆ, ਉਹ ਅਗਲੇ ਕਹਿੰਦੇ ਸੀ, ਮੈਂ ਦੇਖੀ ਨਹੀਂ ਪੱਟ ਕੇ।
ਠੀਕ ਹੈ। ਠੀਕ ਹੈ।
ਤੇ ਦੁੱਧ ਬੈਠ ਥੱਲੇ ਆ ਨਾ ਇਸ ਟਾਈਮ ਸਤਾਈ ਕਿਲੋ ਰੈਡੀ ਆ ਦੋ ਡੰਗਾਂ ਦਾ।
ਸਤਾਈ ਕਿਲੋ।
ਚੌਥਾ ਦਿਨ ਆ ਸੂਈ ਨੂੰ, ਵੱਛੀ ਤੋਂ ਵੀ ਪਤਾ ਲੱਗਦਾ ਨਾੜੂਆ ਨਾਲ ਆ ਹਜੇ।
ਠੀਕ ਹੈ।
ਚੌਥਾ ਦਿਨ ਵਾ, ਜੇਰ ਜੂਰ ਦੀ ਵੀਡੀਓ ਆਪਣੇ ਕੋਲ। ਤੇ ਐ ਮੇਰੇ ਹਿਸਾਬ ਨਾਲ ਪੈਂਤੀ ਲੀਟਰ, ਬੱਤੀ ਪੈਂਤੀ ਲੀਟਰ ਦੁੱਧ ਦੇ ਦੂਗੀ।
ਹੁਣ ਬੱਚਾ ਮੇਲ ਕਾਫ ਆ, ਚੌਥਾ ਦਿਨ ਹੋ।
ਨਹੀਂ ਨਹੀਂ ਨਹੀਂ, ਬੱਚੀ ਆ, ਫੀਮੇਲ ਕਾਫ ਆ, ਬਹੁਤ ਚੰਗੀ ਆ।
ਅੱਛਾ, ਬੱਚੀ ਆ ਪਿੱਛੇ ਨਾੜੂਆ ਨਾਲ।
ਇਹ ਬਰੂਡ ਦੀ ਆ, ਬੱਚੀ ਮਗਰ ਵਾ।
ਠੀਕ ਹੈ, ਠੀਕ ਠੀਕ ਹੈ ਜੀ।
ਡੈਨਮਾਰਕ ਦੀ ਕਹਿੰਦੇ ਸੀ, ਆਪਾਂ ਉਹਨਾਂ ਤੋਂ ਡਿਟੇਲ ਲੈਣਾ।
ਹਾਈਐਸਟ ਚੰਗੀ ਕੇਅਰ ਕਰੂ ਬੰਦਾ ਕਿੰਨਾ ਪਾ ਦੂ ਵੱਧ ਤੋਂ ਵੱਧ?
ਬਾਈ ਮੈਂ ਤੇ ਇਹਦੇ ਕੋਲ ਪੈਂਤੀ ਲੀਟਰ ਲੈ ਜਾਊਂਗਾ ਬੈਠ ਤੋਂ।
ਠੀਕ ਹੈ। ਹੁਣ ਇਸ ਵਕਤ ਕਿੰਨਾ ਹਾਜ਼ਰਾ ਨੈਟ ਜਮਾ ਮੇਰੇ ਨਾਲ?
ਹੁਣ ਸਤਾਈ ਸਤਾਈ ਲੀਟਰ।
ਸਤਾਈ ਲੀਟਰ ਨੈਟ ਹਾਜ਼ਰਾ ਤੇ ਚੋਣ ਚਵਾ ਦੀ ਓਕੇ ਹੈ।
ਹਾਂਜੀ, ਓਕੇ
ਤੇ ਭਾਅ ਇਹਦਾ ਕੀ ਹੋਊਗਾ?
ਵੀਰੇ, ਇਹਦਾ ਫੋਨ ਤੇ ਕਰਾਂ।
ਤੋਰੀ ਬਾਹਰ ਨੂੰ ਉਹਨੂੰ। ਸੋ ਵੀਰੋ, ਪੱਚੀ ਤੋਂ ਬਾਰਾਂ ਵਾਰ ਇਸ ਵਕਤ ਦੁੱਧ ਦੱਸਦਾ ਪਿਆ ਵੀਰ, ਕਹਿੰਦਾ ਹਾਜ਼ਰ ਆ ਜਮਾ। ਤੇ ਥਣ ਹਵਾਨਾ ਦੇਖੋ ਸੋਹਣਾ ਸਾਫ ਸੁਥਰਾ ਤੇ ਕੰਪੈਕਟ ਹਵਾਨੇ ਦੀ ਆ। ਪਿੱਛੇ ਇਹਦੇ ਬੱਚੀ ਆ ਚੰਗੇ ਸੀਮਨ ਦੀ ਹੈਗੀ। ਸੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ ਤੇ ਰਾਜੀ ਰੂਜੀ ਬਹੁਤ ਆ, ਚੌੜੀ ਚਾਪੜ ਵਰਗੀ ਵੀ ਆ ਬੱਚੀ, ਦੇਖੋ ਬਹੁਤ ਪਿਆਰੀ। ਸੋ ਜਵਾਨੀ ਚ ਬੈਠ ਜਮਾ, ਸੂਈ ਸਵਾਈ ਆ। ਤੇ ਬਾਕੀ ਹਵਾਨੇ ਤੇ ਨਾੜਾ ਵਗੈਰਾ ਦੇਖ ਸਕਦੇ ਹੋ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ, ਬਿੱਥੀ ਤੇ ਸਾਈਜ਼ ਵਗੈਰਾ ਵੀ ਬਹੁਤ ਚੰਗਾ ਬੱਚੀ ਦਾ। ਸੋ ਕੱਦ ਕਾਠ ਵਗੈਰਾ ਤੇ ਬਿਊਟੀ ਵਗੈਰਾ ਵਹਿੜ ਦੀ ਦੇਖ ਸਕਦੇ ਹੋ। ਸਤਾਈ ਲੀਟਰ ਦੁੱਧ ਵੀਰ ਦੱਸਦਾ ਪੈ ਗਿਆ ਕਿ ਇਸ ਵਕਤ ਇਹ ਥੱਲੇ ਹਾਜ਼ਰ ਆ ਜਮਾ। ਚੰਗੀ ਕੇਅਰ ਕਰ ਲਾਂਗੇ ਆਪਾਂ, ਚੌਂਤੀ ਪੈਂਤੀ ਤੀਹ ਤੋਂ ਪਾਰ ਪਾਰ ਦੁੱਧ ਇਹਨੇ ਪਾ ਦੇਣਾਗਾ। ਸੋ ਦੇਖੋ ਮੂੰਹ ਬਹੁਤ ਠੀਕ ਹੈ,
ਫੇਸ ਕੁਆਲਿਟੀ ਦੇਖੋ, ਫੁੱਲ ਬਰੀਡ ਚ ਆ, ਫਾਰਮ ਦੀ ਵੈੜ ਆ ਭਾਜੀ।
ਠੀਕ ਹੈ। ਸੋ ਚੰਗੀ ਪੂਰੀ ਸਾਫ ਸੁਥਰੀ ਤੇ ਲੇਵਾ ਦੇਖੋ ਬਿਲਕੁਲ ਗੁਲਾਬੀ ਗੁਲਾਬੀ ਹਵਾਨਾ ਇਹਦਾ। ਪਿੱਛੇ ਵੀ ਇਹਦੇ ਬੱਚਾ ਹੈਗਾ, ਫੀਮੇਲ ਕਾਫ ਬੱਚੀ ਹੈ ਇਹਦੇ ਪਿੱਛੇ। ਸੋ ਤੁਸੀਂ ਦੇਖ ਸਕਦੇ ਹੋ ਮੂੰਹ ਮੱਥਾ ਚੰਗਾ, ਨਾੜੂਆ ਵਗੈਰਾ ਬੱਚੀ ਦਾ ਨਾਲ ਆ। ਸੈਕਸਰ ਸੀਮਨ ਦੀ ਵੀ ਦੱਸਦਾ ਕਿਸੇ ਦੀ ਹੈਗੀ ਬੱਚੀ। ਚੋਣ ਚਵਾ ਦੀ ਓਕੇ ਆ। ਸਤਾਈ ਲੀਟਰ ਦੁੱਧ ਇਸ ਵਕਤ ਦੂਜੇ ਤੀਜੇ ਦਿਨ ਦੀ ਸੂਈ ਥੱਲੇ ਹਾਜ਼ਰ ਆ ਤੇ ਆਟੋਮੈਟਿਕ ਤੀਹ ਤੋਂ ਪਾਰ ਜਾਊ, ਚੌਂਤੀ ਪੈਂਤੀ ਪਾ ਦੇਣਾ ਇਹਨੇ ਹਨਾ।
ਪੈਂਤੀ ਕਿਲੋ ਦੁੱਧ ਦਊਗੀ ਵੀਰੇ।
ਠੀਕ ਹੈ। ਅੱਗੇ ਤੀਜੇ ਨੰਬਰ ਆਪਾਂ ਪਲੂਣ ਬੱਚੀ ਦੇਖੀ ਜਾਂਦੇ ਜੀ।
ਵੀਰੇ ਖੀਰੀ ਆ,
ਠੀਕ ਹੈ।
ਖੀਰੀ ਆ ਤੇ ਹਜੇ ਤੇ ਮਹੀਨਾ ਪਿਆ।
ਇੱਕ ਮਹੀਨਾ ਸੂਣ ਚ ਬਾਕੀ ਪਿਆ ਹਨਾ।
ਹਾਂ, ਮਾਲਕ ਦੱਸਦੇ ਮਹੀਨਾ ਪਿਆ ਤੇ ਮੂੰਹੋਂ ਖੀਰੀ ਆ, ਰਮਾਡਾ ਦੇ ਸੀਮਨ ਦੀ ਆਪ ਵਾ।
ਠੀਕ ਹੈ, ਠੀਕ ਹੈ,
ਤੇ ਅੱਗੇ ਉਹਨਾਂ ਕਹਿੰਦੇ ਸੈਕਸਲ ਲੱਗਾ, ਉਹਨਾਂ ਨੇ ਮੈਨੂੰ ਦੱਸਿਆ ਸੀਗਾ ਕਿਹੜਾ ਸੈਕਸਲ, ਮੈਂ ਭੁੱਲ ਗਿਆ।
ਠੀਕ ਹੈ,
ਤੇ ਆਪਾਂ ਉਹਦੇ ਨਾਲ ਉਹਨਾਂ ਨੂੰ ਦੱਸ ਦੇਵਾਂਗੇ, ਪੂਰੀ ਡਿਟੇਲ ਦੇ ਦੇਵਾਂਗੇ ਜਿਹੜਾ ਲੱਗਾ ਹੋਇਆ ਇਹਦੇ 'ਚ।
ਠੀਕ ਹੈ। ਤੇ ਕਿੰਨਾ ਕੁ ਦੁੱਧ ਪਾ ਦੂ ਤਜਰਬੇ ਹਿਸਾਬ ਨਾਲ ਆਪਣੇ?
ਹਾਂਜੀ, ਫਾਰਮ ਦੀ ਹੈ ਵੀ। ਮੇਰੇ ਹਿਸਾਬ ਨਾਲ ਤੀਹ ਪਲੱਸ ਦੇਣਾ ਚਾਹੀਦਾ ਸੀ, ਕਿਉਂਕਿ ਹਜੇ ਮਹੀਨਾ ਪਿਆ ਭਾਜੀ, ਦੇਖੋ ਕਿੰਨਾ ਲਾ ਲਿਆ, ਲਾਈ ਪਈ ਹੋਈ ਵਿੱਚ।
ਮੂੰਹੋਂ ਬਿਲਕੁਲ ਖੀਰੀ ਹਨਾ। ਸੋ ਮਹੀਨਾ ਸੂਣ ਚ ਬਾਕੀ ਪਿਆ, ਲੱਗਦੀ ਹੈ ਜਿਵੇਂ ਦਸ ਦਿਨ ਬਾਕੀ ਹੁੰਦੇ ਆ ਹਨਾ।
ਹਾਂਜੀ ਹਾਂਜੀ,
ਸੋ ਮਹੀਨਾ ਬਾਕੀ ਪਿਆ, ਬਾਕੀ ਥਣ ਤੁਹਾਨੂੰ ਚੰਗਾ ਤੇ ਬੂਥੀ ਵਗੈਰਾ ਦੇਖੋ ਬੱਚੇ
ਫੁੱਲ ਕੁਆਲਿਟੀ, ਫੁੱਲ ਬਰੀਡ ਤੇ ਮੇਰੇ ਉਂਗਲਾਂ ਜਿਹੜੇ ਜਿਹੜੇ ਕੰਨ ਆ ਬਸ ਬੱਚੀ ਦੇ।
ਜਮਾ।
ਮੂੰਹ ਮੱਥਾ ਬਹੁਤ ਸੋਹਣਾ ਵਾ। ਜੇ ਉਹ ਅਰਮਾਡਾ ਦੀ ਕਹਿੰਦੇ ਤਾਂ ਅਰਮਾਡਾ ਦੀ ਹੋਊਗੀ, ਆਪਾਂ ਵੀ ਬੱਚੀਆਂ ਲਈਆਂ।
ਠੀਕ ਹੈ। ਸੋ ਦੇਖੋ ਥਣ ਲੇਵਾ ਪੂਰਾ ਚੰਗਾ ਸਾਫ ਸੁਥਰਾ ਹਨਾ, ਤੇ ਜਿੰਦ ਜਾਨ ਪਲੀ ਪੁਲੀ ਬਹੁਤ ਜ਼ਿਆਦੇ ਆ।
ਹਾਂਜੀ ਹਾਂਜੀ,
ਤੇ ਅੱਗੇ ਆਪਾਂ ਚੌਥੇ ਨੰਬਰ ਜਿਹੜੀ ਵਹਿੜ ਦੇਖੀ ਨੇ, ਇਹ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਵੀ ਪਲੂਣ ਆ।
ਇਹ ਦੰਦੋ ਹੋ ਦੋਂਦੀ ਲਗਭਗ ਨਾ।
ਹਾਂ, ਦੰਦਾਂ 'ਚ ਹੀ ਹੋਊਗੀ, ਪਹਿਲੇ ਸੂਏ ਆ, ਪੱਟਣ ਨਹੀਂ ਦਿੰਦੀ ਦੰਦ। ਜਦੋਂ ਕੋਈ ਗਾਹਕ ਆਊਗਾ ਦਿਖਾ ਦੇਵਾਂਗੇ ਆਪਾਂ, ਚਾਹੇ ਦੋਂਦੀ ਹੋਊ ਚਾਹੇ ਚੌਗੀ ਹੋਊਗੀ।
ਠੀਕ ਹੈ। ਤੇ ਕਿੰਨਾ ਟਾਈਮ ਬਾਕੀ ਪਿਆ ਇਹਦਾ?
ਇਹਦੇ ਪੈ ਭਾਜੀ ਪੱਚੀ ਕੁ ਦਿਨ।
ਪੱਚੀ ਕੁ ਦਿਨ ਇਹਦੇ ਸੂਣ ਚ ਬਾਕੀ ਪਏ ਆ ਤੇ ਸਾਈਜ਼ ਵਗੈਰਾ ਬੱਚੀ ਦਾ ਪੂਰਾ ਫੁੱਲ ਆ ਹਨਾ।
ਬਹੁਤ ਵੇਟ ਦੀ ਆ, ਫੁੱਲ ਸਾਈਜ਼ ਦੀ ਆ, ਦੁੱਧ ਇਹ ਵੀ ਦੇ ਦੂਗੀ ਅਠਾਈ ਉਨੱਤੀ ਕਿਲੋ ਭਾਜੀ।
ਠੀਕ ਆ, ਪੱਚੀ ਤੋਂ ਪਾਰ ਵਾਲੀ ਹੈਗੀ ਇਹ ਵੀ ਹਨਾ।
ਹਾਂਜੀ ਹਾਂਜੀ
ਸੋ ਚਾਰ ਬੇੜਾ ਫਿਲਹਾਲ ਆਪਣੇ ਕੋਲ ਸੇਲ ਆ ਹਨਾ।
ਹਾਂਜੀ।
ਪਿੰਡ ਆ ਗਿਆ ਆਪਣਾ ਪੜਾਲ ਦੋਨਾ, ਸਿੱਧਵਾਂ ਦੋਨਾ, ਇਦਾਂ ਦੇ ਨਾਲ ਨਾਲ ਇਹਦੇ kapurthala ਪੈ ਜਾਂਦਾ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।